ਸਤਿ ਸ਼੍ਰੀ ਅਕਾਲ, ਫਟਾਫਟ ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ 10 ਵੱਡੀਆਂ ਖਬਰਾਂ ਤੇ।
ਸਿੱਧੂ ਮੂਸੇਵਾਲਾ ਕਤਲकांਡ ਮਾਮਲੇ ਦੇ ਵਿੱਚ ਵੱਡੀ ਅਪਡੇਟ। ਮੁੱਖ ਗਵਾਹ ਅੰਗਰੇਜ਼ ਸਿੰਘ ਦੀ ਬਿਮਾਰੀ ਦੇ ਨਾਲ ਹੋਈ ਮੌਤ। ਮਾਨਸਾ ਦੇ ਤਤਕਾਲੀ ਥਾਣਾ ਦੇ ਵਿੱਚ ਸਿਟੀ 1 ਦੇ ਇੰਚਾਰਜ ਸੀ ਅੰਗਰੇਜ਼ ਸਿੰਘ। ਅੰਗਰੇਜ਼ ਸਿੰਘ ਦਾ ਲੁਧਿਆਣਾ ਦੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਚੱਲ ਰਿਹਾ ਸੀ ਇਲਾਜ। ਪਟਿਆਲਾ ਦੇ ਇੱਕ ਨਿੱਜੀ ਸਕੂਲ ਦੇ ਵੱਲੋਂ ਵੱਡੀ ਲਾਪਰਵਾਹੀ, ਇੱਕ ਵਾਹਨ ਦੇ ਵਿੱਚ ਵੱਡੀ ਗਿਣਤੀ ਬੱਚਿਆਂ ਨੂੰ ਲੱਦਿਆ। ਸਕੂਲ ਦਾ ਹੀ 12ਵੀਂ ਜਮਾਤ ਦਾ ਬੱਚਾ ਕਰ ਰਿਹਾ ਸੀ ਡਰਾਈਵਰੀ। ਪਟਿਆਲਾ ਦੇ ਐਸਐਸਪੀ ਨੇ ਕੀਤੀ ਕਾਰਵਾਈ, ਗੱਡੀ ਨੂੰ ਲਿਆ ਆਪਣੇ ਕਬਜ਼ੇ ਦੇ ਵਿੱਚ। ਆਸਟ੍ਰੇਲੀਆ ਦੇ ਵਿੱਚ ਕੁਦਰਤ ਦਾ ਕਹਿਰ, ਸਭ ਪਾਸੇ ਹੋ ਗਿਆ ਪਾਣੀ ਹੀ ਪਾਣੀ। ਪਿਛਲੇ ਕਈ ਦਿਨਾਂ ਤੋਂ ਲਗਾਤਾਰ ਪੈ ਰਿਹਾ ਭਾਰੀ ਮੀਂਹ, 50,000 ਦੇ ਕਰੀਬ ਲੋਕ ਹੋਏ ਬੇਘਰ, ਹੁਣ ਤੱਕ 4 ਲੋਕਾਂ ਦੀ ਹੋਈ ਮੌਤ। ਜੰਮੂ ਕਸ਼ਮੀਰ ਦੇ ਪੁੰਛ ਦੇ ਵਿੱਚ ਸਥਿਤ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋਏ ਕਾਂਗਰਸੀ ਆਗੂ ਰਾਹੁਲ ਗਾਂਧੀ। ਪਾਕਿਸਤਾਨ ਵੱਲੋਂ ਕੀਤੇ ਗਏ ਹਮਲੇ ਦੌਰਾਨ ਗੁਰੂ ਘਰ ਦੀ ਬਿਲਡਿੰਗ ਨੂੰ ਪਹੁੰਚਿਆ ਸੀ ਨੁਕਸਾਨ। 3000 ਦੇ ਕਰੀਬ ਸਿੱਖਾਂ ਨੇ ਧਰਮ ਕੀਤੇ ਪਰਿਵਰਤਨ, ਈਸਾਈ ਧਰਮ ਦੇ ਵਿੱਚ ਹੋਏ ਸ਼ਾਮਲ। ਯੂਪੀ ਦੇ ਪੀਲੀਭੀਤ ਤੋਂ ਮਾਮਲੇ ਆ ਰਹੇ ਸਾਹਮਣੇ, ਦਰਜਣਾ ਪਿੰਡਾਂ ਦੇ ਸਿੱਖ ਲੈ ਰਹੇ ਫੈਸਲੇ। ਆਪ ਵਿਧਾਇਕ ਰਮਨ ਅਰੋੜਾ ਦੀਆਂ ਵਧੀਆਂ ਮੁਸ਼ਕਲਾਂ। ਜਲੰਧਰ ਕੋਰਟ ਨੇ ਐਮਐਲਏ ਰਮਨ ਅਰੋੜਾ ਨੂੰ 5 ਦਿਨਾਂ ਦੇ ਪੁਲਿਸ ਰਿਮਾਂਡ ਦੇ ਉੱਪਰ ਭੇਜਿਆ। ਵਿਜੀਲੈਂਸ ਵੱਲੋਂ ਰਿਮਾਂਡ ਦੌਰਾਨ ਕੀਤੀ ਜਾਵੇਗੀ ਪੁੱਛਗਿੱਛ। ਬੀਤੇ ਕੱਲ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਹੋਈ ਸੀ ਗ੍ਰਿਫਤਾਰੀ। ਪੰਜਾਬੀ ਫਿਲਮ ਜਗਤ ਨੂੰ ਲੱਗਿਆ ਵੱਡਾ ਸਦਮਾ। ਨਾਮੀ ਅਦਾਕਾਰ ਮੁਕੁਲ ਦੇਵ ਨੇ ਦੁਨੀਆ ਨੂੰ ਕਿਹਾ ਅਲਵਿਦਾ। 54 ਸਾਲ ਦੀ ਉਮਰ ਦੇ ਵਿੱਚ ਲਏ ਆਖਰੀ ਸਾਹ, ਲੰਬੇ ਸਮੇਂ ਤੋਂ ਚੱਲ ਰਹੇ ਸੀ ਬਿਮਾਰ। ਜੈ ਹੋ, ਸ਼ਰੀਕ, ਸਨ ਆਫ ਸਰਦਾਰ ਵਰਗੀਆਂ ਹਿੱਟ ਫਿਲਮਾਂ ਦੇ ਵਿੱਚ ਨਿਭਾ ਚੁੱਕੇ ਹਨ ਅਦਾਕਾਰੀ। ਭਾਖੜਾ ਨਹਿਰ ਦੇ ਵਿੱਚ ਪਿਆ ਪਾੜ। ਪਟਿਆਲਾ ਦੇ ਪਸਿਆਣਾ ਦੇ ਵਿੱਚ ਤਕਰੀਬਨ 50 ਫੁੱਟ ਦਾ ਪਿਆ ਪਾੜ। ਪ੍ਰਸ਼ਾਸਨ ਨੇ ਉਸ ਏਰੀਏ ਦੇ ਵਿੱਚ ਲੋਕਾਂ ਨੂੰ ਜਾਣ ਤੋਂ ਕੀਤਾ ਅਲਰਟ। ਮੌਕੇ ਤੇ ਪਹੁੰਚੀਆਂ ਬਚਾਅ ਕਾਰਜ ਦੀਆਂ ਟੀਮਾਂ। ਪੰਜਾਬ ਦੇ ਸਰਕਾਰੀ ਸਕੂਲਾਂ ਦੇ ਲਈ ਨਵੇਂ ਹੁਕਮ ਜਾਰੀ। ਪੰਜਾਬ ਦੇ ਸਕੂਲਾਂ ਦੇ ਵਿੱਚ ਪੜ੍ਹਾਈ ਜਾਵੇਗੀ ਤੇਲਗੂ ਭਾਸ਼ਾ। ਸਮਰ ਕੈਂਪ ਦੇ ਵਿੱਚ ਸਿਖਾਈ ਜਾਵੇਗੀ ਇਹ ਭਾਸ਼ਾ। 26 ਮਈ ਤੋਂ ਲੈ ਕੇ 5 ਜੂਨ ਤੱਕ ਹੋਵੇਗਾ ਭਾਰਤੀ ਭਾਸ਼ਾ ਸਮਰ ਕੈਂਪ। ਤੇਲਗੂ ਭਾਸ਼ਾ ਦੀ ਮੁੱਢਲੀ ਸਿਖਲਾਈ ਦਿੱਤੀ ਜਾਵੇਗੀ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਐਪਲ ਨੂੰ ਦਿੱਤੀ ਧਮਕੀ, ਕਿਹਾ ਭਾਰਤ ਦੇ ਵਿੱਚ ਆਈਫੋਨ ਬਣਾਉਣ ਨੂੰ ਲੈ ਕੇ ਸਖਤ ਚੇਤਾਵਨੀ ਹੈ। ਮੈਂ ਪਹਿਲਾਂ ਵੀ ਕਈ ਵਾਰ ਕਹਿ ਚੁੱਕਿਆ, ਮੈਂ ਟਿਮ ਕੁੱਕ ਨੂੰ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਜਿਹੜੇ USA ਦੇ ਵਿੱਚ ਫੋਨ ਵੇਚੇ ਜਾਣੇ ਹਨ, ਉਹ USA ਦੇ ਵਿੱਚ ਹੀ ਬਣਾਏ ਜਾਣ। ਜੇਕਰ ਭਾਰਤ ਜਾਂ ਕਿਸੇ ਹੋਰ ਅਜਿਹੇ ਦੇਸ਼ ਦੇ ਵਿੱਚ ਬਣਾਏ ਜਾਂਦੇ ਨੇ ਤਾਂ ਉਹਨਾਂ ਦੇ ਉੱਪਰ 25% ਟੈਰਿਫ ਲੱਗੇਗਾ।
ਸਤਿ ਸ਼੍ਰੀ ਅਕਾਲ, ਫਟਾਫਟ ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ 10 ਵੱਡੀਆਂ ਖਬਰਾਂ ਤੇ।